ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ karan singh D t o। ਅੱਜ ਮੈਂ ਬਿਆਨ ਸੁਣ ਰਿਹਾ ਸੀਗਾ ਆਮ ਆਦਮੀ ਦੇ ਮੰਤਰੀ ਤੇ ਉਹਨਾਂ ਦੀ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਸ਼੍ਰੀ ਅਮਨ ਅਰੋੜਾ ਜੀ ਦਾ, ਉਹ ਫਰਮਾ ਰਹੇ ਸੀ ਬਈ ਪੰਜਾਬ ਦੇ ਵਿੱਚ ਜਦ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਸੀ ਤਾਂ ਉਦੋਂ ਇੱਥੇ ਨਸ਼ਿਆਂ ਦਾ ਦਰਿਆ ਵਗਿਆ। ਮੈਂ ਅਰੋੜਾ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਬਈ ਅੱਗੇ ਵਧੋ। ਪੰਜਾਬ 'ਚ ਪਹਿਲਾਂ ਹੀ ਇਹ ਚੱਲ ਰਹੀਆਂ ਨੇ ਗੱਲਾਂ ਕਿ ਤੁਸੀਂ ਇਸ ਪਾਰਟੀ ਵੱਲੋਂ ਆਉਣ ਵਾਲੇ ਮੁੱਖ ਮੰਤਰੀ ਹੋ, ਪਰ ਮੈਂ ਇਹਦੇ ਨਾਲ ਨਾਲ ਇਹ ਬੇਨਤੀ ਕਰਦਾ ਹਾਂ ਕਿ ਐਸੇ ਅਫਸੋਸਨਾਕ ਜਿਹੜੇ ਬਿਆਨ ਨੇ ਉਹ ਨਹੀਂ ਦੇਣੇ ਚਾਹੀਦੇ ਤੁਹਾਨੂੰ। ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਕਿ ਤੁਹਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਇੱਥੇ ਇਸ ਡਰੱਗ ਇਸ਼ੂ ਤੇ ਹੀ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਤੋਂ ਮਾਫੀ ਮੰਗ ਕੇ ਗਏ ਨੇ। ਆਪਾਂ ਫੇਰ ਉੱਥੋਂ ਹੀ ਊੜਾ ਆੜਾ ਸ਼ੁਰੂ ਕਰ ਲਿਆ। ਮੈਨੂੰ ਜਦ ਤੁਸੀਂ ਇਹ ਬਿਆਨ ਦੇ ਰਹੇ ਸੀ, ਮੈਨੂੰ ਆਪਣੇ ਸਕੂਲ ਟਾਈਮ ਦੀ ਇੱਕ ਗੱਲ ਯਾਦ ਆ ਰਹੀ ਸੀ। ਸਾਡੇ ਇੱਕ ਹਰਦਿਆਲ ਸਿੰਘ ਨਾਂ ਦਾ ਵਿਦਿਆਰਥੀ ਹੁੰਦਾ ਸੀ, ਉਹ 6ਵੀਂ 'ਚ ਸਾਡੇ ਨਾਲ ਪੜ੍ਹਦਾ ਹੁੰਦਾ ਸੀ। ਉਹ ਸ਼ਰਾਰਤ ਕਰਦਾ ਹੁੰਦਾ ਸੀ ਵੀ ਜਿਹੜੀਆਂ 8 ਘੰਟੀਆਂ ਤੋਂ ਪਹਿਲਾਂ 7 ਘੰਟੀਆਂ 'ਚ ਹੀ ਇਹ ਘੰਟੀ ਮਾਰ ਕੇ ਭੱਜ ਜਾਂਦਾ ਹੁੰਦਾ ਸੀ ਤੇ ਸਾਰਾ ਸਕੂਲ ਪੂਰੀ ਛੁੱਟੀ ਸਮਝ ਕੇ ਭੱਜ ਜਾਂਦਾ ਸੀ। ਉਹ ਤੋਂ ਬਾਅਦ ਉਹਦੇ ਪਿਤਾ ਜੀ ਬਿਮਾਰ ਹੋ ਗਏ, ਉਹ ਸਕੂਲੋਂ ਹਟ ਗਿਆ। ਜਦ ਅਸੀਂ 9ਵੀਂ 'ਚ ਹੋਏ 3-4 ਸਾਲਾਂ ਬਾਅਦ, ਤਾਂ ਉਹ ਫੇਰ ਕਿਸੇ ਨੇ ਘੰਟੀ ਵਜਾਤੀ। ਅਸੈਂਬਲੀ ਹੋਈ ਤੇ ਉਹ ਜਿਹੜੀ ਮਾਤਾ ਘੰਟੀ ਮਾਰਦੀ ਹੁੰਦੀ ਸੀਗੀ, ਉਹਨੂੰ ਕਿਸੇ ਨੇ ਪੁੱਛਿਆ ਵੀ ਕਿਹਨੇ ਵਜਾਈ ਇਹ? ਉਹ ਕਹਿੰਦੇ ਜੀ ਉਹ ਤਾਂ ਦਿਆਲੇ ਨੇ ਵਜਾਈ ਹੈ ਜੀ। ਸੋ ਤੁਸੀਂ ਉਹ ਗੱਲ 12 ਤੋਂ 17 ਦੀ ਤਾਂ ਕਰਤੀ, ਤੇ ਉਹ ਤੋਂ ਬਾਅਦ ਫਿਰ ਕਿਹੜਾ 17 ਤੋਂ 22 ਤੱਕ ਰਾਮ ਰਾਜ ਆ ਗਿਆ, ਤੇ ਹੁਣ ਤਾਂ ਆਪਣੀ ਸਰਕਾਰ ਬਣੇ ਨੂੰ ਵੀ 3 ਸਾਲ ਹੋ ਗਏ। ਜੇ ਉਦੋਂ ਦਰਿਆ ਵਗਦਾ ਸੀ ਨਾ, ਇਸ ਟਾਈਮ ਪੰਜਾਬ ਔਰ ਪੰਜਾਬ ਦੀ ਜਵਾਨੀ ਨਸ਼ੇ ਦੇ ਵਿੱਚ ਸਮੁੰਦਰ 'ਚ ਘਿਰ ਚੁੱਕੀ ਆ ਉਹ। ਇਸ ਕਰਕੇ ਮੈਂ ਤੁਹਾਨੂੰ ਕੁਛ ਯਾਦ ਕਰਾਉਣਾ ਚਾਹੁੰਦਾ, ਇਹ ਵਿੱਚੋਂ ਵਿੱਚੋਂ ਲੈਸਨ ਨਹੀਂ ਦੱਸੀਦਾ ਹੁੰਦਾ। ਆਪਾਂ ਜਿੰਨਾ ਮਰਜ਼ੀ ਇੱਕ ਦੂਜੇ ਨੂੰ ਦੋਸ਼ੀ ਕਰਾਰ ਦੇਈ ਜਾਈਏ, ਆਪਾਂ ਨੂੰ ਅਸਲ ਗੱਲ ਪੰਜਾਬੀਆਂ ਤੇ ਔਰ ਸਾਰੇ ਜਿਹੜਾ ਦੇਸ਼ ਹੈ ਤੇ ਵਿਦੇਸ਼ 'ਚ ਬੈਠੇ ਨੇ ਸਾਰਿਆਂ ਦੇ ਸਾਹਮਣੇ ਲਿਆਣੀ ਪਊਗੀ ਆਪਾਂ ਨੂੰ। ਮੈਂ ਤੁਹਾਨੂੰ ਇੱਕੋ ਹੀ ਗੱਲ ਪੁੱਛਣਾ ਚਾਹੁੰਦਾ ਕਿ ਜਦ ਸੁਰਿੰਦਰ ਨਾਥ ਗਵਰਨਰ ਸਾਹਿਬ ਦਾ ਜਹਾਜ਼ ਗਿਰਿਆ, ਤੇ ਉਹਦੇ ਵਿੱਚੋਂ ਜਿਹੜੀ ਐਨੀ ਨੋਟਾਂ ਦੀ ਵਰਖਾ ਹੋਈ, ਤੇ ਉਹ ਤੋਂ ਬਾਅਦ ਹੋਮ ਮਿਨਿਸਟਰ ਸਾਹਿਬ ਇੱਥੇ ਆਏ, ਐਸ.ਵੀ. ਚੌਹਾਨ ਸਾਹਿਬ ਉਦੋਂ ਦੇ ਯੂਨੀਅਨ ਹੋਮ ਮਿਨਿਸਟਰ, ਤੇ 14-15 ਕੈਂਟਰ ਇੱਥੋਂ ਜਿਹੜੇ ਰੁਪਈਆਂ ਦੇ ਭਰ ਕੇ ਲੈ ਕੇ ਗਏ ਸੀਗੇ। ਉਹ ਦੱਸੋ ਤਾਂ ਜੀ, ਉਹਦੀ ਕਦੇ ਜਾਣਨ ਦੀ ਕੋਸ਼ਿਸ਼ ਕੀਤੀ ਆਪਾਂ ਨੇ ਵੀ ਉਹ ਕਿੱਥੋਂ ਆਏ ਸੀਗੇ ਉਹ ਰੁਪਈਏ? ਵਾਸ਼ਿੰਗਟਨ ਪੋਸਟ ਦੀ ਰਿਪੋਰਟ ਹੈ, ਆ ਲਓ ਮੈਂ ਤੁਹਾਨੂੰ ਆ ਪੜ੍ਹਾ ਦਿੰਦਾ ਹੈ। 230 ਮਿਲੀਅਨ ਮਤਲਬ ਹੋ ਗਿਆ 2300 ਲੱਖ ਡਾਲਰ ਦੇ ਬਰਾਬਰ ਦੇ ਰੁਪਈਏ ਔਰ ਸੋਨਾ, ਚਾਂਦੀ, ਹੀਰੇ, ਜਵਾਹਰਾਤ ਤੇ ਹੋਰ ਜਾਇਦਾਦ ਦੇ ਕਾਗਜ਼ ਇੱਥੋਂ ਲੈ ਕੇ ਗਏ ਨੇ। ਦੱਸੋ ਜੀ, ਉਹ ਉਸ ਟਾਈਮ ਜਿਹੜੀ ਟੈਰਰਿਸਟ ਹਿੱਟ ਇਹ ਸਟੇਟ ਸੀ, ਨਾ ਇੱਥੇ ਕੋਈ ਵਿਤਕਰਾ ਉਰੇ ਕੀਤਾ ਜਾ ਰਿਹਾ ਸੀ ਪੰਜਾਬ ਦੇ ਨਾਲ ਮਤਰੇਈ ਮਾਂ ਵਾਂਗੂ ਕਾਂਗਰਸ ਸਰਕਾਰ ਵੱਲੋਂ, ਇੱਥੇ ਨਾ ਕੋਈ ਫੰਡ ਆ ਰਹੇ ਸੀ ਤੇ ਨਾ ਹੀ ਇੱਥੇ ਕੋਈ ਹੋਰ ਆ ਰਹੇ ਸੀ, ਉਹ ਰੁਪਈਏ ਕਿੱਥੋਂ ਆਏ ਸੀ? ਔਰ ਹੋਰ ਮੈਂ ਤੁਹਾਨੂੰ ਇਹਦੀ ਦੱਸਦਾ, 1988 ਦੀ ਐਗਜ਼ਾਮਪਲ ਦੱਸਦਾ ਹੈ ਕਿ ਜਿਹੜੇ ਐਸਐਸਪੀ ਸੀਤਲ ਦਾਸ ਜੀ ਔਰ ਨਾਲ ਸਰਦਾਰ ਬਲਦੇਵ ਸਿੰਘ ਬਰਾੜ ਸਾਡੇ ਅੰਕਲ ਸੀ ਸਤਿਕਾਰਯੋਗ, ਇੱਕ ਜਿਹੜੇ ਉਹ ਕੈਟ ਨੇ ਮਾਰੇ ਸੀ ਦਲਬੀਰ ਸਿੰਘ ਨੇ, ਉਹ ਰਬੇਰੋ ਸਾਹਿਬ ਨੇ ਕੀ ਡਿਊਟੀ ਲਾਈ ਸੀ ਐਸਐਸਪੀ ਸਾਹਿਬ ਦੀ, ਸੀਤਲ ਦਾਸ ਜੀ ਦੀ? ਇਹੀ ਡਿਊਟੀ ਲਾਈ ਸੀ ਬਈ ਇਹ ਬੰਦੇ ਤੋਂ 15 ਲੱਖ ਦਾ ਹਿਸਾਬ ਲਓ, ਵੀ ਇਹ 15 ਲੱਖ ਰੁਪਏ ਦਾ ਹਿਸਾਬ ਨਹੀਂ ਦੇ ਰਿਹਾ ਜਿਹੜਾ ਕਿ ਇਹਨੇ ਜੰਮੂ ਦੇ ਇੱਕ ਸਮਗਲਰ ਤੋਂ ਲਏ ਨੇ। ਲਏ ਤਾਂ ਉਹ 50 ਲੱਖ 'ਚ ਸੌਦਾ ਹੋਇਆ ਸੀ, 35 ਲੱਖ ਲੈ ਲਏ ਸੀ, 15 ਲੱਖ ਉਹ ਉਧਾਰ ਕਰ ਗਿਆ। ਉੱਥੇ ਜਾ ਕੇ ਉਹਨੇ ਸੀਐਮ ਸਾਹਿਬ ਤੋਂ ਸ਼ਿਕਾਇਤ ਲਵਾਤੀ ਗਵਰਨਰ ਨੂੰ, ਗਵਰਨਰ ਨੇ ਡੀਜੀਪੀ ਸਾਹਿਬ ਨੂੰ ਫੋਨ ਕਰਤਾ ਰਬੇਰੋ ਨੂੰ। ਰਬੇਰੋ ਆਪਣੇ ਐਸਐਸਪੀ ਨੂੰ ਕਹਿੰਦਾ ਵੀ ਇਹ ਤੋਂ 15, ਬਾਕੀ ਦਾ ਤਾਂ ਪਤਾ, 15 ਲੱਖ ਦਾ ਹਿਸਾਬ ਲਓ। ਉਹਨੇ ਜਦ ਉਹਨੂੰ ਜ਼ਿਆਦਾ ਸਖਤੀ ਨਾਲ ਪੁੱਛਣ ਲੱਗੇ, ਉਹਨੇ ਪਿਸਤੌਲ ਕੱਢਿਆ, ਦੋਨੋਂ ਮਾਰਤੇ। ਐਨੇ ਵਧੀਆ ਅਫਸਰ ਮਾਰਤੇ ਪੰਜਾਬ ਦੇ। ਸੋ ਇਹ 1988 ਦੀ ਗੱਲ ਦੱਸ ਰਿਹਾ। ਔਰ ਜੋ ਗਵਰਨਰ ਸਾਹਿਬ ਦਾ ਜਹਾਜ਼ ਗਿਰਿਆ ਤੇ ਉਹ ਤੋਂ ਬਾਅਦ ਐਸ.ਵੀ. ਚੌਹਾਨ ਸਾਹਿਬ ਇੱਥੋਂ ਲੈ ਕੇ ਗਏ ਨੇ ਰੁਪਈਏ ਚੱਕ ਕੇ 14-15 ਕੈਂਟਰਾਂ ਦੇ ਵਿੱਚ। ਇਹ ਵਾਸ਼ਿੰਗਟਨ ਟਾਈਮਜ਼ ਦੀ ਜਿਹੜੀ, ਵਾਸ਼ਿੰਗਟਨ ਪੋਸਟ ਦੀ ਜਿਹੜੀ ਰਿਪੋਰਟ ਹੈ, ਇਹ 11 ਦਸੰਬਰ 1994 ਦੀ ਹੈ। ਆ ਦੇਖ ਲਓ ਪੰਜਾਬ ਵਾਸੀਓ, ਗਿਆਨੀ ਕਰਤਾਰ ਸਿੰਘ ਜਿਹੜੇ ਕਿ ਪੰਥ ਦਾ ਦਿਮਾਗ ਮੰਨੇ ਜਾਂਦੇ ਸੀਗੇ, ਉਹ ਕਹਿੰਦੇ ਹੁੰਦੇ ਸੀ ਵੀ ਦੁੱਧ ਚਾਹੇ 10 ਕੁਇੰਟਲ ਹੋਵੇ, ਪਰ ਜੇ ਇਹਦੇ 'ਚ ਇੱਕ ਕੜਛੀ ਦਹੀਂ ਦੀ ਗਿਰ ਜਵੇ ਨਾ, ਫਿਰ ਉਹ ਮੁੜ ਕੇ ਖੋਆ ਜਾਂ ਪੀਣ ਦੇ ਲਾਇਕ ਦੁੱਧ ਨਹੀਂ ਰਹਿੰਦਾ ਹੈਗਾ, ਉਹ ਤਾਂ ਫਿਰ ਕੁਝ ਹੋਰ ਹੀ ਬਣਦਾ, ਉਹਦਾ ਖੋਆ ਨਹੀਂ ਬਣਦਾ। ਇਸ ਕਰਕੇ ਸਭ ਨੂੰ ਪਤਾ ਹੈ ਕਿ ਦੁੱਧ 'ਚ ਦਹੀਂ ਦੀ ਕੜਛੀ ਗਿਰ ਚੁੱਕੀ ਹੈ ਤੇ ਹੁਣ ਜਿਹੜੀ ਪੰਜਾਬ ਦੀ ਸਿਆਸਤ ਆ ਉਹ ਕਿੱਧਰ ਨੂੰ ਜਾ ਰਹੀ ਹੈ। ਇਸ ਕਰਕੇ ਮੈਨੂੰ ਬੜਾ ਅਫਸੋਸ ਹੈ ਇਹੋ ਜਿਹਾ ਬਿਆਨ ਤੁਹਾਡਾ ਸੁਣ ਕੇ। ਦੂਜਾ, ਨਸ਼ਿਆਂ ਦੇ ਖਿਲਾਫ ਜੰਗ ਲੜੋ, ਇੱਕ ਦੂਜੇ ਦੇ ਉੱਪਰ ਚਿੱਕੜ ਛਿੱਟਣਾ ਬੰਦ ਕਰ ਦਿਓ, ਇਹਦੇ ਨਾਲ ਕੁਝ ਨਹੀਂ ਨਿਕਲਣਾ। ਸੱਚਾਈ ਲੋਕਾਂ ਦੇ ਸਾਹਮਣੇ ਲਿਆਓ ਵੀ ਇੱਥੇ ਜਦ 5 AK-47 ਆਂਦੀਆਂ ਸੀਗੀਆਂ ਖਾੜਕੂਵਾਦ ਦੇ ਟਾਈਮ, ਤਾਂ ਆਖਰੀ ਟਾਈਮ ISI ਨੇ ਸ਼ਰਤ ਲਾਈ ਹੋਈ ਸੀ ਵੀ 3 ਕਿਲੋ ਹੈਰੋਇਨ ਵੀ ਲਿਜਾ ਕੇ ਪੰਜਾਬ 'ਚ ਵੇਚਣੀ ਪਊਗੀ। ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਇਹ ਪੰਜਾਬ ਦੇ